ਲੁਧਿਆਣਾ ਐਨਕਾਊਂਟਰ ਦੇ ਵਿੱਚ ਪੁਲਿਸ ਕਮਿਸ਼ਨਰ ਲੁਧਿਆਣਾ ਸਵਪਨ ਸ਼ਰਮਾ ਦੇ ਵੱਲੋਂ ਵੱਡਾ ਖੁਲਾਸਾ ਕਰ ਦਿੱਤਾ ਗਿਆ। ਤਾਂ ਬੀਤੇ ਦਿਨੀ ਪੰਜਾਬ ਦੇ ਲੁਧਿਆਣਾ ਦੇ ਵਿੱਚ ਦੋ ਅੱਤਵਾਦੀਆਂ ਦਾ ਐਨਕਾਊਂਟਰ ਹੁੰਦਾ ਹੈ, ਜਿਸ ਨੂੰ ਲੈ ਕੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਅਹਿਮ ਖੁਲਾਸੇ ਕੀਤੇ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਦੋਵਾਂ ਦੇ ਪਾਕਿਸਤਾਨ ਸਥਿਤ ਹੈਂਡਲਰ ਜਸਵੀਰ ਸਿੰਘ ਉਰਫ ਚੌਧਰੀ ਦੇ ਨਾਲ ਲਿੰਕ ਸਨ। ਦੋਵਾਂ ਨੇ ਰਾਜ ਦੇ ਵਿੱਚ ਗ੍ਰਨੇਡ ਹਮਲਾ ਕਰਨਾ ਸੀ। ਕਮਿਸ਼ਨਰ ਦਾ ਇਹ ਕਹਿਣਾ ਹੈ ਕਿ ਫੜੇ ਗਏ ਆਤੰਕੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਮੋਡਿਊਲ ਦਾ ਹਿੱਸਾ ਨੇ। ਇੱਕ ਆਤੰਕੀ ਦਾ ਲਿੰਕ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਕਰਨ ਵਾਲੇ ਮਾਮਲੇ ਦੇ ਵਿੱਚ ਵੀ ਸਾਹਮਣੇ ਆਇਆ। ਉਹਨਾਂ ਦੀ ਯੋਜਨਾ ਸਰਕਾਰੀ ਇਮਾਰਤਾਂ ਤੇ ਹੋਰ ਥਾਵਾਂ ਤੇ ਗ੍ਰਨੇਡ ਸੁੱਟਣ ਦੀ ਸੀ। ਐਨਕਾਊਂਟਰ ਦੇ ਵਿੱਚ ਜ਼ਖਮੀ ਦੋਵੇਂ ਅੱਤਵਾਦੀਆਂ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਲਾਜ ਦੇ ਲਈ ਹਸਪਤਾਲ ਦੇ ਵਾਰਡ ਦੇ ਵਿੱਚ ਤਾਲਾ ਵੀ ਲਗਾਇਆ ਗਿਆ। ਤਾਂ ਵੀਰਵਾਰ ਨੂੰ ਦਿੱਲੀ ਅੰਮ੍ਰਿਤਸਰ ਹਾਈਵੇ ਤੇ ਲਾਡੋਵਾਲ ਦੇ ਨੇੜੇ ਪੁਲਿਸ ਦੇ ਵੱਲੋਂ ਪਾਕ ਆਧਾਰਿਤ ਟੈਰਰ ਮੋਡਿਊਲ ਦਾ ਪਰਦਾਫਾਸ਼ ਕਰਦਿਆਂ ਹੋਇਆਂ ਇਹ ਦੋ ਅੱਤਵਾਦੀ ਜਿਨ੍ਹਾਂ ਨੂੰ ਢੇਰ ਕੀਤਾ ਗਿਆ, ਦੋਵੇਂ ਜ਼ਖਮੀ ਹੁੰਦੇ ਨੇ, ਇੱਕ ਅਬੋਹਰ ਤੇ ਦੂਜਾ ਰਾਜਸਥਾਨ ਦਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਐਨਕਾਊਂਟਰ ਦੌਰਾਨ ਇੱਕ ਨੂੰ ਪੰਜ ਤੇ ਦੂਜੇ ਨੂੰ ਦੋ ਗੋਲੀਆਂ ਲੱਗਦੀਆਂ ਨੇ।
ਗਰੁੱਪ 'ਚ ਪਾਤਾ ਜੀ, ਫੋਟੋਗ੍ਰਾਫ ਵੀ ਪਾਤੀਆਂ ਹੈ। ਤਿੰਨੋਂ ਅਹ, ਪੰਜਾਬੀ, ਅੰਗਰੇਜ਼ੀ ਤੇ ਹਿੰਦੀ ਦਾ ਪ੍ਰੈਸ ਨੋਟ ਤੁਹਾਨੂੰ ਬਾਅਦ 'ਚ। ਕੱਲ ਮੌਕੇ ਤੇ ਬਰੀਫ ਕੀਤਾ ਸੀਗਾ। ਬੇਸਿਕਲੀ ਇਹ ਟੈਰਰ ਮੋਡਿਊਲ ਜਿਹੜਾ ਹੈ, ਆਪਰੇਟ ਜਿਹੜਾ ਇਨਸਾਨ ਕਰ ਰਿਹਾ ਸੀਗਾ, ਉਹ ਪਾਕਿਸਤਾਨ ਬੈਠਾ ਹੈ, ਠੀਕ ਹੈ ਜੀ। ਵਰਚੁਅਲ ਨੰਬਰ ਚਲਾ ਰਿਹਾ ਸੀਗਾ। ਉਹ ਓਰੀਜਨਲੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਇੱਥੇ ਆਪਣੀ ਭੈਣ ਦੇ ਕੋਲ ਰਹਿੰਦਾ ਸੀਗਾ ਰਹਿਣ ਵਾਲਾ। ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ ਹੈ, ਨੰਬਰ ਇੱਕ। ਨੰਬਰ ਦੋ, ਜਦ ਇਹਨੂੰ ਹੈਂਡ ਗ੍ਰਨੇਡ ਉਹਨੇ ਟਾਸਕ ਕੀਤਾ, ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ। ਰੇਕੀ ਵਗੈਰਾ ਕਰ ਚੁੱਕਿਆ ਸੀਗਾ ਇਹ, ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਫੇਂਕ ਸਕਦਾ। ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ, ਭੋਜਪੁਰ ਡਿਸਟ੍ਰਿਕਟ ਦਾ ਇੱਕ ਪਿੰਡ ਹੈ, ਉੱਥੇ ਬਿਲੋਂਗ ਕਰਦਾ ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ, ਗੋਲ ਗੋਲੀਆਂ ਵੀ ਚਲਾ ਚੁੱਕਿਆ, ਉਹਦਾ ਕ੍ਰਿਮੀਨਲ ਬੈਕ। ਤੀਜਾ ਬੰਦਾ ਜਿਹੜਾ ਅ, ਫੜਿਆ ਆਪਾਂ, ਜਿਹੜਾ ਹਰਿਆਣੇ ਦਾ ਫਤਿਹਾਬਾਦ ਦਾ ਰਹਿਣ ਵਾਲਾ ਹੈ, ਅਜੇ ਜਿਹਦਾ ਨਾਮ ਹੈ, ਰਿਹਾ ਸੀਗਾ ਜਿਹੜਾ ਸ਼ਮਸ਼ੇਰ ਨੇ ਚੱਕਣਾ ਸੀ। ਲਾਈਕ ਆਪਸ ਵਿੱਚ ਇਹ ਦੋਨੋਂ ਨਹੀਂ ਜਾਣਦੇ ਸੀ। ਹੈ ਉਹ ਉਨ ਸਭ ਉਨ ਸਭ ਨਾਲ ਡਾਇਰੈਕਟ ਇਨ ਟੱਚ ਸੀਗਾ। ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ, ਕਿਵੇਂ ਇਹਨੂੰ ਆਪਰੇਟ ਕਰਨਾ ਹੈ ਉਹ ਵੀ ਇਹਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ, ਫਿਰ ਕਿੱਥੇ ਕਿੱਥੇ ਰੈਕੀ ਕੀਤੀ ਇਹਨਾਂ ਨੇ, ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ, ਉਹ ਵੀ ਸਾਡੇ ਕਬਜ਼ੇ 'ਚ ਹੈ। ਜਦ ਇਹ ਫੜਿਆ ਗਿਆ ਅ, ਬਿਹਾਰ ਵਾਲਾ, ਇਹਨੇ ਜਿਹੜਾ ਅ, ਬਾਹਰ ਪਾਕਿਸਤਾਨ ਅ, ਬੈਠਾ ਬੰਦਾ ਹੈ, ਇਹਨੇ ਟੱਚ ਕੀਤਾ ਜਿਹੜੇ ਰਾਜਸਥਾਨ ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ, ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਡ ਗ੍ਰਨੇਡ ਜਿਹੜਾ ਹੈ ਉਹ ਸਪਲਾਈ ਕਰ, ਇਹ ਗ੍ਰਨੇਡ ਜਿਹੜੇ ਹੈ ਡ੍ਰੌਪ ਕਰਨੇ। ਮੇਨ ਏਮ ਜਿਹੜਾ ਸੀਗਾ ਟੂ ਲਾਅ ਐਨਫੋਰਸਮੈਂਟ ਏਜੰਸੀ ਦਾ ਮੋਰਲ ਲੋ ਕਰਨ ਲਈ, ਲੋਕਾਂ 'ਚ ਭੈ ਪੈਦਾ ਕਰਨ ਲਈ, ਸਟੇਟ ਦਾ ਮਾਹੌਲ ਖਰਾਬ ਕਰਨ ਲਈ। ਇਹ ਇਹ ਸੀਗੀ ਬੇਸਿਕ ਬਰੀਫਿੰਗ। ਹੁਣ ਤੁਸੀਂ ਕੁਐਸਚਨ ਪੁੱਛੋ। ਨਾਟ ਮੈਂ ਏਰੀਆਜ਼ ਮੈਂ ਫਿਰ ਦੱਸ ਰਿਹਾ ਜੀ, ਇੱਥੇ ਦੇ ਏਰੀਆਜ਼, ਕਿਸੇ ਹੋਰ ਸ਼ਹਿਰ ਦੇ ਵੀ ਏਰੀਆ ਸੀਗੇ, I will not disclose that. ਮੈਨੂੰ ਦੁਬਾਰਾ
ਸਰ, ਇਹਨਾਂ ਨੂੰ ਕੀਰਤਨ, ਨਗਰ ਕੀਰਤਨ ਜਿਹੜਾ ਆ ਰਿਹਾ, ਉਹ ਟਾਰਗੇਟ ਤਾਂ ਨਹੀਂ ਸੀ?
ਸਰ, ਉੱਥੇ ਗਵਰਨਮੈਂਟ ਬਿਲਡਿੰਗ, ਪੁਲਿਸ ਦੇ,
ਨਗਰ ਕੀਰਤਨ, ਜਿਹੜਾ ਨਗਰ ਕੀਰਤਨ ਆ ਰਿਹਾ ਸੀ?
ਜੀ। ਨਹੀਂ, ਨਗਰ ਕੀਰਤਨ ਨਹੀਂ ਸੀਗਾ।
ਸਰ, ਪੁਲਿਸ ਪੁਲਿਸ ਸਟੇਸ਼ਨ ਜਾਂ ਪੁਲਿਸ ਬਿਲਡਿੰਗਸ ਵੀ ਟਾਰਗੇਟ ਤੇ ਸੀ?
ਨਹੀਂ, ਉਹ ਨਹੀਂ, ਗਵਰਨਮੈਂਟ ਬਿਲਡਿੰਗਸ, ਪੁਲਿਸ ਬਿਲਡਿੰਗਸ ਤੇ ਹਮੇਸ਼ਾ ਟਾਰਗੇਟ ਤੇ ਰਹੀਆਂ, ਕੋਈ ਸਪੈਸੀਫਿਕ ਨਹੀਂ ਸੀਗਾ ਜੀ।
ਗਵਰਨਮੈਂਟ ਬਿਲਡਿੰਗਸ ਦੀ ਗੱਲ ਕਰੀਏ ਆਪਾਂ।
ਸਰ, ਬੇਸਿਕਲੀ ਲੁਧਿਆਣਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ?
ਮੈਂ ਤੁਹਾਨੂੰ ਫਿਰ ਕਹਿ ਰਿਹਾ ਜੀ, it it was not only Ludhiana ਜੀ, there were other cities also
ਜਿਹੜੇ ਰਾਜਸਥਾਨ ਦੇ ਦੋ ਬੰਦੇ ਪਕੜੇ, ਉਹ ਕਿਹੜੇ ਨੇ?
ਉਹ ਉਹੀ ਦੋ ਬੰਦੇ ਜਿਨ੍ਹਾਂ ਦੇ ਨਾਲ ਮੁਕਾਬਲਾ ਹੋਇਆ ਕੱਲ੍ਹ ਰਾਤ ਨੂੰ।
ਸਰ, ਕੋਈ ਲਿੰਕ ਹੈ ਜੀ?
ਉਹ ਉਹ ਵੀ ਮੈਂ ਤੁਹਾਨੂੰ ਦੱਸਦਾ। ਜਿਹੜੇ ਬੰਦੇ ਜਿਹੜੇ ਫੜੇ ਆ, ਉਹਦੇ ਚ ਇੱਕ ਬੰਦਾ ਤਾਂ ਬਹੁਤ ਕ੍ਰਿਟੀਕਲ ਆਈਸੀਯੂ ਚ ਹੈ ਤੇ ਵਿੱਚ ਵਿੱਚ ਕੋਮਾ ਚ ਵੀ ਜਾ- ਜਾ ਰਿਹਾ ਉਹ।
ਇਹਨਾਂ ਦਾ ਸਰ ਮਾਸਟਰਮਾਈਂਡ ਕੌਣ ਹੈ?
ਤਿੰਨ, ਇੱਕ ਮਿੰਟ, ਇੱਕ ਮਿੰਟ, ਹਾਂ, ਅਹ, ਤਿੰਨ ਗੋਲੀਆਂ ਲੱਗੀਆਂ ਉਹਦੇ, ਇੱਕ ਛਾਤੀ ਤੇ ਲੱਗੀ ਤੇ ਇੱਕ ਹਿਪ ਜੁਆਇੰਟ ਤੇ ਲੱਗੀ ਗੋਲੀ, ਤੇ ਨ- ਨੇੜੇ ਤੇੜੇ ਗੋਲੀ ਲੱਗੀ। ਜਿਹੜਾ ਸਲਮਾਨ ਖਾਨ ਦਾ ਲਿੰਕ ਹੈ, ਜਿਹੜਾ ਅਜੇ ਹੈ, ਜਿਹੜਾ ਗ੍ਰਨੇਡ ਰੱਖ ਕੇ ਆਇਆ ਸੀਗਾ ਇੱਥੇ ਸਾਡੇ, ਜਿੱਥੋਂ ਜਿੱਥੋਂ ਆਪਾਂ ਰਿਕਵਰ ਕੀਤੇ ਹੈ, ਹਰਿਆਣਾ ਤੋਂ ਚੱਕ ਕੇ ਰੱਖ ਕੇ ਆਇਆ ਸੀਗਾ, ਉਹਦਾ ਟੱਚ ਜਿਹੜਾ ਪਾਕਿਸਤਾਨ ਕਰਾਉਣ ਵਾਲਾ ਬੰਦਾ ਜਿਹੜਾ ਹੈ, ਉਹਦਾ ਨਾਮ ਹੈ ਪਵਨ। Pawan is the brother of the person ਜਿਹਨੇ ਤਿੰਨ ਚਾਰ ਬੰਦੇ ਜਿਹੜੇ ਫੜੇ ਗਏ ਸੀ ਉਸ ਮੋਡਿਊਲ 'ਚ, ਜਿਨ੍ਹਾਂ ਨੇ ਸਲਮਾਨ ਖਾਨ ਤੇ ਗੋਲੀਆਂ ਚਲਾਈਆਂ ਸੀ, ਉਹਦੇ ਘਰ ਤੇ ਫਾਇਰਿੰਗ ਕੀਤੀ ਸੀ। ਆ ਰਿਹਾ ਜੀ।
ਸਰ, ਇਹ ਓਝਾ ਕਦੀ ਅਰੈਸਟ ਹੋਇਆ? ਉਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ?
ਹਾਂਜੀ, ਕ੍ਰਿਮੀਨਲ ਬੈਕਗ੍ਰਾਉਂਡ ਹੈ, ਤਿੰਨ ਚਾਰ ਪਰਚੇ ਇਹਦੇ ਤੇ ਦਰਜ ਹੈ।
ਬੇਲ ਤੇ ਹੈਗਾ ਫਿਰ?
ਹਾਂਜੀ।
ਬੇਲ ਤੇ ਹੈਗਾ ਸਰ ਇਹ?
ਹਾਂ, ਇਹ ਬਿਲਕੁਲ
ਇੱਕ ਵਿਦੇਸ਼ੀ ਲਿੰਕ ਵੀ ਕਹਿ ਰਹੇ ਸੀਗੇ।
ਇਹਨਾਂ ਦੇ ਹੋਰ ਵੀ ਕੋਈ ਮੈਂਬਰ ਹੈਗੇ ਨੇ ਜੀ ਇਹਨਾਂ ਦੇ ਨਾਲ ਜੁੜੇ?
ਜੀ।
ਕੋਈ ਹੋਰ ਵੀ ਮੈਂਬਰ ਪੰਜਾਬ 'ਚ ਹੈਗੇ ਨੇ
ਹਾਂ ਹਾਂ ਮੈਂ ਫਿਰ ਮੈਂ ਅਹ, ਮੈਂ ਮੈਂ ਸਟਾਰਟਿੰਗ 'ਚ ਕਹਿਤਾ ਸੀਗਾ ਤੁਹਾਨੂੰ ਕਿ ਕਾਫੀ ਲੰਬੀ ਲਿਸਟ ਹੈ ਇਹ, ਪੰਜਾਬ ਦੇ ਬਜਾਏ ਬਾਕੀ ਸਟੇਟਸ ਤੇ ਜ਼ਿਆਦਾ ਹੈ।
ਜਿਨ੍ਹਾਂ ਦਾ ਨੈਟਵਰਕ ਹੈ?
ਇਹ ਨਯਾ ਟ੍ਰੈਂਡ ਜਿਹੜਾ ਹੈ, this is the important thing to brief ਕਿ ਇੱਕ ਮਿੰਟ, ਇੱਕ ਮਿੰਟ, ਨਯਾ ਟ੍ਰੈਂਡ ਜਿਹੜਾ ਹੈ ਉਹ ਇਹ ਹੈ ਕਿ Pak based I S I, they are not only ਜੋ ਫੁੱਟ ਸੋਲਜਰਸ ਹੈ, ਆਪਣਾ ਮੋਡਿਊਲ ਜਿਹੜਾ ਹੈ ਉਹ ਉਹ ਸਿਰਫ ਪੰਜਾਬ 'ਚ ਨਹੀਂ ਰੱਖ ਰਹੇ ਹੈ, ਉਹ ਬਿਹਾਰ ਤੱਕ ਪਹੁੰਚੇ ਹੋਏ ਹੈ।
ਇਹਦੇ ਛੋਟੇ ਛੋਟੇ ਉਮਰ ਦੇ ਏਜ ਦੇ ਬੱਚੇ।
ਕੁਝ ਇਦਾਂ ਦੇ ਬੰਦੇ ਹੈ ਜਿਹੜੇ ਮੁ- ਮੁੰਬਈ ਬੇਸਡ ਹੈ, ਠੀਕ ਹੈ ਜੀ, ਹਾਂਜੀ।
ਸਰ, ਇਹ ਆਪਸ ਵਿੱਚ ਕਿਵੇਂ ਸੰਪਰਕ ਵਿੱਚ ਆਈ? ਬਿਹਾਰ ਦਾ ਇੱਕ, ਰਾਜਸਥਾਨ ਦਾ ਇੱਕ, ਪੰਜਾਬ ਦਾ ਜੀ ਇੱਕ, ਹਰਿਆਣੇ ਦਾ।
ਇਹ ਸੰਪਰਕ ਇਹਨਾਂ ਦੀ ਕੜੀ, ਜਿਹੜਾ ਹੈਂਡਲਰ ਜਿਹੜਾ ਹੁੰਦਾ ਹੈ, ਕਿਤੇ ਵੀ, ਚਾਹੇ ਉਹ ਫੋਰਨ ਬੈਠਾ ਹੈ, ਪਾਕਿਸਤਾਨ ਬੈਠਾ ਹੈ, ਉਹ ਸਭ ਨੂੰ ਟੱਚ ਕਰਦਾ ਹੈ। ਤੁਹਾਨੂੰ ਵੀ ਟੱਚ ਕੀਤਾ, ਤੁਹਾਨੂੰ ਵੀ ਕੀਤਾ, ਤੁਹਾਨੂੰ ਵੀ ਕੀਤਾ। ਆਪਸ 'ਚ ਕਿਵੇਂ ਮਿਲਾਣਾ ਹੈ, ਮਿਲਾਣਾ ਹੈ, ਨਹੀਂ ਮਿਲਾਣਾ ਹੈ, ਤੁਸੀਂ ਸਮਾਨ ਰੱਖਤਾ, ਫਿਰ ਦੂਜੇ ਨੂੰ ਕਹਤਾ ਕਿ ਤੂੰ ਜਾ ਕੇ ਸਮਾਨ ਫਲਾਣੀ ਜਗ੍ਹਾ ਤੋਂ ਉਠਾ ਦੇ, ਇਹ ਹੈਂਡਲਰ ਡਿਸਾਈਡ ਕਰਦਾ ਹੈ।
ਸਰ,
ਇਹਨਾਂ ਨੂੰ ਸਾਰੇ ਆਪਰੇਸ਼ਨ ਬਾਰੇ ਅਵੇਅਰਨੈਸ ਸੀ?
ਆਪਰੇਸ਼ਨ ਬਾਰੇ ਅਵੇਅਰਨੈਸ ਨਹੀਂ ਸੀ, ਇਹਨਾਂ ਨੂੰ ਟਾਸਕ ਦਿੱਤਾ ਹੋਇਆ। ਹਰ ਕਿਸੇ ਦਾ ਡਿਫਰੈਂਟ ਟਾਸਕ ਹੈ।
ਇਹਨਾਂ ਨੂੰ ਬੈਨੀਫਿਟ ਕੀ ਮਿਲਣਾ?
ਬੈਨੀਫਿਟ ਪੈਸਾ।
ਪੈਸਾ ਜਾਂ ਡਰੱਗ ਵੀ?
ਹਾਂ, ਡਰੱਗਸ ਵੀ ਹੁੰਦੀ ਕਈ ਜਗ੍ਹਾ, ਲੇਕਿਨ ਇਸ ਕੇਸ 'ਚ ਇਹਨਾਂ ਨੂੰ ਪੈਸਾ ਮਿਲਣਾ।
ਸਰ, ਇਹ ਕੋਈ ਅ, ਖਾਲਿਸਤਾਨੀ
ਇੱਕ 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 ਕਰਕੇ।
ਸਰ, ਇਸ ਦੇ ਵਿੱਚ ਟੈਰਰ ਮੋਡਿਊਲ ਤੁਸੀਂ ਬਸਟ
ਸਰ, ਕੋਈ ਖਾਲਿਸਤਾਨੀ ਲਿੰਕ ਹੋਣਗੇ ਜੀ?
ਜਿੱਥੇ ਇਹਨਾਂ ਨੇ ਹੈਂਡ ਛੁਪਾ ਰੱਖੇ ਸੀਗੇ ਸਰ?
ਮੈਂ- ਨਹੀਂ, ਮੈਂ- ਖਾਂਦੇ ਹੋਏ ਦੀ ਵੀਡੀਓ ਸੀਗੀ, ਅਹ ਰੱਖਦੇ ਹੋਏ ਦੀ ਵੀਡੀਓ ਸੀਗੀ ਜੀ।
ਇਹ ਸਰ ਪਾਕਿਸਤਾਨ ਦੇ
ਪਾਕਿਸਤਾਨ ਦੇ ਨਾਮ, ਉਹਦਾ ਨਾਮ ਕੀ ਹੈ sir?
Jasveer, it is a fake name, but ਜੋ ਇਹਨਾਂ ਦੇ ਫੋਨ ਤੇ ਨੰਬਰ ਤੇ ਸੇਵ ਹੈ ਜੀ, ਉਹ ਜਸਵੀਰ ਚੌਧਰੀ ਕਹਿੰਦੇ ਹਨ।
ਸਰ, ਕੋਈ ਖਾਲਿਸਤਾਨੀ ਲਿੰਕ ਵੀ ਹੈ ਜੀ ਇਹਨਾਂ ਦਾ?
ਹਾਂ, ਪਾਕ ਪਾਕ ਆਈਐਸਆਈ, it means Khalistani link ਹੈ ਹੀ ਹੈ।
ਸਰ, ਉਹ ਵਿਦੇਸ਼ੀ ਲਿੰਕ ਕਿਹੜਾ ਹੈਗਾ? ਕਿਹੜੇ ਵਿਦੇਸ਼ ਤੋਂ ਇਹਨਾਂ ਨੂੰ ਖੱਜਲ ਹੋ ਰਹੇ ਸੀ ਤੁਸੀਂ?
ਮੈਂ ਪਾ- ਪਾਕਿਸਤਾਨ ਤੋਂ ਹਾਂ।
ਇਸ ਤੋਂ ਇਲਾਵਾ ਹੋਰ ਤਾਂ ਨਹੀਂ ਕੋਈ?
ਨਹੀਂ।
ਸਰ, ਐਨਆਈਏ ਦੀ ਵੀ ਐਂਟਰੀ ਹੈ?
ਐਨਆਈਏ ਨੂੰ ਆਪਾਂ ਇਨਫੋਰਮ ਕਰਾਂਗੇ। Let us finish the investigation, then we'll call.
Sir, ਜਿਹੜੇ ਆਰਮਸ ਨੇ ਜਾਂ ਇਹ ਡਰੋਨ ਦੇ ਥਰੂ ਸਮਗਲ ਹੋਏ ਨੇ ਪਾਕਿਸਤਾਨ ਤੋਂ, ਕਿਸ
ਨਹੀਂ, ਇਹ ਅੱਗੇ ਤੋਂ ਅੱਗੇ ਹੈ, ਲੇਕਿਨ ਇਹ ਇਹ ਹੈ ਹੈ- ਹੈ ਤਾਂ ਇੰਡੋ ਪਾਕ ਬਾਰਡਰ। ਟੋਟਲ ਪੰਜ ਬੰਦੇ हैं ਜੀ ਜਿਹੜੇ ਫੜੇ ਜਾ ਚੁੱਕੇ हैं, ਫਾਈਵ ਵੈਪਨਸ हैं।
ਸਰ, ਇਹ ਬਾਰਡਰ ਏਰੀਆ ਕਿਹੜਾ?
ਨਹੀਂ, ਅੰਮ੍ਰਿਤਸਰ ਵਾਲਾ ਬਾਰਡਰ ਯੂਜ਼ ਕਰ ਰਹੇ?
ਜਿੱਥੋਂ ਹੋਏ ਸੀ?
ਅੰਮ੍ਰਿਤਸਰ ਜਾਂ ਸਰ ਫਿਰੋਜ਼ਪੁਰ, ਕਿਹੜੇ?
ਨਹੀਂ, it's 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 a border, ਉਹ that is some technical detail, ਉਹ ਵੀ
ਅ, ਸਰ, ਲੱਗਦਾ ਲੁਧਿਆਣਾ ਇੱਕ ਮਤਲਬ ਵੱਡੀ ਗਿਣਤੀ 'ਚ ਮਾਈਗ੍ਰੈਂਟ ਵੀ ਰਹਿੰਦੇ ਨੇ, ਜਿਸ ਤਰ੍ਹਾਂ ਲੁਧਿਆਣੇ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਫਿਰ ਅ,
ਲੁਧਿਆਣੇ ਨੂੰ ਨਹੀਂ, ਮੈਂ ਫਿਰ ਤੋਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, it was not only Ludhiana, it was other cities also.
Sir, ਕੋਈ ਦਿੱਲੀ ਨਾਲ ਕਨੈਕਸ਼ਨ ਤਾਂ ਨਹੀਂ ਹੈਗਾ ਜਿਹੜਾ?
ਨਹੀਂ, ਦਿੱਲੀ ਨਾਲ ਨਹੀਂ ਹੈ, ਹਾ- ਹਾਲੇ ਤੱਕ ਨਹੀਂ ਹੈ।
ਸਰ, ਹੁਣ ਤੱਕ ਤਿੰਨ ਹੈਂਡ ਗ੍ਰੇਨੇਡ ਜਿਹੜੇ ਬਰਾਮਦ ਹੋ ਚੁੱਕੇ, ਹੋਰ ਵੀ ਕੋਈ ਇਹਨਾਂ ਨੇ ਦੱਸੇ ਕਿ ਕੁਝ ਹੋਰ ਵੀ ਆਏ ਹੋਏ ਨੇ?
ਇਹ ਸੇਮ ਲੋਟ ਹੈ, ਵ- ਪੁੱਛ ਪੁੱਛਗਿੱਛ ਜਾਰੀ ਹੈ। ਸ਼ਾਇਦ ਹੋਰ ਵੀ ਆਉਣ ਆਉਣ ਵਾਲੇ ਦਿਨਾਂ 'ਚ ਹੋਰ ਵੀ ਇਹਨਾਂ ਦੇ ਮੈਂਬਰ ਜਿਹੜੇ ਹੈ ਮੋਡਿਊਲ ਦੇ, ਉਹ ਫੜੇ ਜਾਣ।
ਸਰ, ਲੁਧਿਆਣਾ ਦੇ ਵਿੱਚ ਤਾਂ ਨਹੀਂ ਰਹੇ ਹੈਗੇ, ਜਿਵੇਂ ਵੀ ਇਹਨਾਂ ਨੇ ਕੋਈ ਰੈਜ਼ੀਡੈਂਸ ਰੱਖਿਆ ਹੋਵੇ ਰੈਂਟ ਤੇ ਜਾਂ ਹੋਰ?
ਨਹੀਂ, ਕੋਈ ਵੀ ਨਹੀਂ ਸੀਗਾ। ਤੁਸੀਂ ਦੇਖੋ, ਇੱਕ ਫਿਰੋਜ਼ਪੁਰ ਦਾ ਹੈ, ਇੱਕ ਬਿਹਾਰ ਦਾ ਹੈ, ਇੱਕ ਰਾਜਸਥਾਨ ਦਾ ਹੈ ਤੇ ਹਰਿਆਣਾ ਦਾ ਹੈ।
ਸਰ, ਕੋਈ ਇਦਾਂ ਦਾ ਕੋਈ ਸੈਲੀਬ੍ਰਿਟੀ ਕੋਈ ਜਾਂ ਪੋਲੀਟੀਕਲ ਆਦਮੀ ਕੋਈ ਟਾਰਗੇਟ ਤੇ ਹੋਵੇ ਕਿਸੇ ਦਾ?
ਮੈਂ ਤਾਂ ਫਿਰ ਫਿਰ ਕਹਤਾ ਨਾ, I don't-
sir, Shamsher ਤੁਸੀਂ ਕਿਹਾ ਕਿ ਇੱਥੇ ਰਹਿ ਰਿਹਾ ਸੀ ਸਿਸਟਰ ਦੇ ਨਾਲ?
ਆਪਣੇ ਸਿਸਟਰ ਦੇ ਨਾਲ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਰਹਿ ਰਿਹਾ ਸੀ।
ਕਿਹੜੇ ਕਿਹੜੇ ਏਰੀਆ ਦੇ ਵਿੱਚ?
ਇਹ ਸੀਗਾ ਅਹ, ਡਿੱਬਾ ਰੋਡ।
ਜੋ ਜੋਧੇਵਾਲ ਦੇ ਨੇੜੇ।
ਸਰ, ਇਹ ਜਿਹੜੇ ਹੈਂਡ ਗ੍ਰੇਨੇਡ ਆ, ਇਹ ਇਕੱਠੇ ਆਏ ਜਾਂ ਜਿਹੜੇ ਤਿੰਨ ਫੜੇ ਆ ਜਾਂ?
ਇਹ ਅਲੱਗ ਅਲੱਗ ਨੇ, ਅਲੱਗ ਅਲੱਗ। They are they are sophisticated Chinese made hand grenades.
ਜਿਹੜਾ ਅਕਤੂਬਰ 'ਚ ਫੜਿਆ ਗਿਆ ਸੀ, ਉਹਨਾਂ ਦੇ ਨਾਲ ਵੀ ਲਿੰਕ ਕਰਦਾ ਹੈ ਇਹਨਾਂ ਦਾ?
ਨਹੀਂ ਨਹੀਂ ਜੀ।
ਉਹ ਅਲੱਗ?
ਉਹ ਅਲੱਗ ਮੋਡਿਊਲ ਸੀ, ਜਿਹਦੇ ਵਿੱਚ ਇੱਕ ਹੈਂਡ ਗ੍ਰੇਨੇਡ ਤੇ ਦਸ ਬੰਦੇ ਫੜੇ ਗਏ ਸੀਗੇ।
ਪਰ ਉਹ ਸੇਮ ਡਾਟ ਕਹਿ ਰਹੇ ਹੋ ਤੁਸੀਂ, ਚਾਈਨਾ ਮੇਡ, ਉਹ ਵੀ ਸੇਮ, ਉਹ ਵੀ?
ਹਾਂ, ਮੇਕ ਸੇਮ।
ਸਰ, ਕੋਈ ਬਿਸ਼ਨੋਈ ਗੈਂਗ ਨਾਲ ਤਾਂ ਨਹੀਂ ਇਹਨਾਂ ਦਾ ਰਿਲੇਸ਼ਨ?
ਮੈਂ ਤੁਹਾਨੂੰ ਦੱਸਦਾ।
ਠੀਕ।
ਠੀਕ ਹੈ ਜੀ।
ਟੈਰਰ ਮਾਡਲ ਜਿਹੜਾ ਹੈਗਾ ਵਾ, ਇਹ ਤੁਸੀਂ ਕਹਿ ਰਹੇ ਹੋ ਡਿਫਰੈਂਟ, ਕਿੰਗ ਪਿੰਨ ਜਿਹੜਾ ਹੈਗਾ ਵਾ, ਉਹ ਸੇਮ ਹੋ ਸਕਦਾ ਵਾ?
ਨਹੀਂ ਨਹੀਂ, ਉਹਦੇ ਉਹਦਾ ਜਿਹੜਾ ਕਿੰਗ ਪਿਨ ਹੈ, ਉਹ ਮਲੇਸ਼ੀਆ ਦਾ ਹੈ।
ਮਲੇਸ਼ੀਆ ਵਾਲੇ ਨੂੰ?
ਇਹਦਾ ਸਰ ਮਲੇਸ਼ੀਆ ਨਾਲ ਕੋਈ ਲਿੰਕ?
ਨਹੀਂ, ਦੇਖੋ, ਪਤਾ ਕੀ, it is all, ਇਹ ਜਿਹੜੇ ਮੋਡਿਊਲਸ ਹੁੰਦੇ ਨਾ, ਓਵਰਲੈਪ ਕਰਦੇ।
ਠੀਕ ਹੈ, ਠੀਕ ਹੈ।
ਓਵਰਲੈਪ।
ਸਰ, ਇਹ ਜਿਹੜਾ ਫਿਰੋਜ਼ਪੁਰ ਦਾ ਲੜਕਾ ਸੀਗਾ, ਇਹਦੇ ਬਾਰੇ ਇਨਪੁਟ ਸੀਗੇ, ਜਿਹੜਾ ਫਸਟ ਪਹਿਲੇ ਅਰੈਸਟ ਹੋਇਆ ਸੀ, ਜਿਹੜਾ ਬਸਤੀ ਜੋਧੇਵਾਲ ਦਾ?
ਹਾਂਜੀ ਸਰ, ਸਾਡੇ ਕੋਲ ਇਨਪੁਟ ਸੀ।
ਇਹਦੇ ਤੋਂ ਹੀ ਸਾਰੀ ਚੇਨ ਹੈ?
ਜੀ।
ਸਰ, ਲਾਸਟ ਮੋਡਿਊਲ ਦੇ ਵਿੱਚ ਜੇਲ੍ਹ ਵਿੱਚੋਂ ਵੀ ਲਿੰਕ ਆਏ ਸੀ, ਇਹਦੇ ਵਿੱਚ ਹੈ ਕੋਈ ਜੇਲ੍ਹ ਦੇ ਵਿੱਚੋਂ ਕੋਈ ਨਹੀਂ ਆਪਰੇਟ ਕੀਤਾ?
ਨਹੀਂ, ਹਾਲੇ ਤੱਕ ਨਹੀਂ ਆਇਆ। I mean, it is too early to comment.
Sir, Ajay Malaysia ਵਾਲੇ ਤੋਂ ਕੁਛ?
ਨਹੀਂ।
ਠੀਕ ਹੈ ਸਰ, ਠੀਕ ਹੈ।